ਬਹੁਤ ਆਮ ਜਿਹੀ ਗੱਲ ਆ ਕਿ ਕਈ ਵਾਰੀ ਉਹੀ ਬੰਦਾ ਜੋ ਕਿਸੇ ਦੇ ਲਈ ਸਭ ਤੋਂ ਵੱਡਾ ਜਰਨੈਲ ਹੁੰਦਾ, ਦੂਜੇ ਪਾਸੇ ਕਿਸੇ ਦੇ ਲਈ ਸਭ ਤੋਂ ਵੱਡਾ ਦੁਸ਼ਮਣ ਹੋ ਸਕਦਾ। ਪਰ ਕੀ ਹਜ਼ਾਰਾਂ ਮਾਸੂਮ ਤੇ ਨਿਹੱਥੇ ਲੋਕਾਂ ਦਾ ਕਤਲ ਕਰਨ ਵਾਲਾ ਵੀ ਕਿਸੇ ਦਾ ਹੀਰੋ ਹੋ ਸਕਦਾ? ਬ੍ਰਿਗੇਡੀਅਰ ਜਨਰਲ Reginald Dyer, ਜਿਹਨੇ 1919 ਦੀ ਵਿਸਾਖੀ ਨੂੰ ਹਜ਼ਾਰਾਂ ਨਿਹੱਥੇ ਲੋਕਾਂ ਦਾ ਕਤਲੇਆਮ ਕੀਤਾ, ਉਹ ਇੰਗਲੈਂਡ ਦਾ ਹੀਰੋ ਬਣ ਗਿਆ। ਉਹਦੇ ਲਈ 26,000 ਪਾਉਂਡ ਵੀ ਇਕੱਠੇ ਕੀਤੇ ਗਏ ਕਿ ਉਹ ਆਪਣੀ ਸਾਰੀ ਜ਼ਿੰਦਗੀ ਬਿਨਾਂ ਕਿਸੇ ਪੈਸੇ ਦੀ ਕਮੀ ਤੋਂ ਗੁਜ਼ਾਰ ਸਕੇ। ਸਤਿ ਸ੍ਰੀ ਅਕਾਲ, ਮੈਂ ਤਾਜ ਸਿੱਧੂ, ਸਿਰਨਾਵੇ ਦੇ ਨਵੇਂ ਐਪੀਸੋਡ 'ਚ ਤੁਹਾਡਾ ਸਵਾਗਤ ਕਰਦਾ। ਦੁਨੀਆ 'ਚ ਇੱਕ ਜੰਗ ਖਤਮ ਹੋ ਚੁੱਕੀ ਸੀ, ਪਰ ਇੰਡੀਆ 'ਚ ਇੱਕ ਨਵੀਂ ਹੀ ਜੰਗ ਦੀ ਤਿਆਰੀ ਸੀ। ਵਰਲਡ ਵਾਰ 1 ਖਤਮ ਹੋ ਚੁੱਕੀ ਸੀ ਤੇ ਭਾਰਤੀਆਂ ਨੇ ਬ੍ਰਿਟਿਸ਼ ਆਰਮੀ ਦਾ ਸਾਥ ਦਿੱਤਾ ਸੀ। ਲੋਕ ਸੋਚ ਰਹੇ ਸੀ ਕਿ ਹੁਣ ਅੰਗਰੇਜ਼ ਥੋੜ੍ਹਾ ਜਿਹਾ ਇਨਸਾਫ ਕਰਨਗੇ, ਕੁਝ ਹੱਕ ਮਿਲਣਗੇ, ਪਰ ਹੋਇਆ ਬਿਲਕੁਲ ਉਲਟਾ। ਰੋਲਟ ਐਕਟ ਪਾਸ ਹੋਇਆ, ਇੱਕ ਇਹੋ ਜਿਹਾ ਕਾਨੂੰਨ ਜਿਹਦੇ 'ਚ ਪੁਲਿਸ ਕਿਸੇ ਨੂੰ ਵੀ ਬਿਨਾਂ ਕਿਸੇ ਸਬੂਤ ਦੇ, ਬਿਨਾਂ ਕਿਸੇ ਦਲੀਲ ਦੇ ਗ੍ਰਿਫਤਾਰ ਕਰ ਸਕਦੀ ਸੀ, ਜਿਹਦਾ ਸਿੱਧਾ ਮਤਲਬ ਸੀ ਹਿੰਦੁਸਤਾਨੀਆਂ ਦੀ ਆਵਾਜ਼ ਨੂੰ ਦਬਾਉਣਾ। ਇਸ ਐਕਟ ਨੂੰ ਇੰਡੀਆ ਦੇ ਵਿੱਚ ਬਲੈਕ ਐਕਟ ਵੀ ਕਿਹਾ ਗਿਆ, ਕਾਲਾ ਕਾਨੂੰਨ ਵੀ ਕਿਹਾ ਗਿਆ। ਨਾ ਦਲੀਲ, ਨਾ ਵਕੀਲ, ਨਾ ਅਪੀਲ। ਦੇਸ਼ ਭਰ 'ਚ ਗੁੱਸਾ ਸੀ। ਪੰਜਾਬ, ਖਾਸ ਤੌਰ ਤੇ Amritsar 'ਚ ਇਹ ਅੱਗ ਕੁਝ ਜ਼ਿਆਦਾ ਹੀ ਤੇਜ਼ ਸੀ, ਜਿਹਦਾ ਖਾਮਿਆਜ਼ਾ ਪੰਜਾਬ ਨੂੰ Jallianwala Bagh ਦੇ ਵਿੱਚ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਗਵਾ ਕੇ ਭੁਗਤਣਾ ਪਿਆ। 30 ਮਾਰਚ 1919 ਮਹਾਤਮਾ ਗਾਂਧੀ ਨੇ ਐਂਟੀ ਰੋਲਟ ਸੱਤਿਆਗ੍ਰਹਿ ਸ਼ੁਰੂ ਕੀਤਾ, ਉਹਨਾਂ ਦਾ ਪਹਿਲਾ ਕਾਮਯਾਬ ਅੰਦੋਲਨ। ਪੰਜਾਬ ਦੀਆਂ ਸਿਟੀਜ਼ 'ਚ ਵੀ ਇਸ ਅੰਦੋਲਨ ਨੂੰ ਭਰਵਾਂ ਹੁੰਗਾਰਾ ਮਿਲਿਆ। ਇਸ ਵਿਰੋਧ ਦੇ ਚੱਲਦੇ ਹਿੰਦੁਸਤਾਨ ਦੇ ਬਹੁਤ ਨੈਸ਼ਨਲਿਸਟ ਤੇ ਖੁਦ ਗਾਂਧੀ ਵੀ ਜੇਲ੍ਹ ਗਏ। ਜਿੱਥੇ ਅਸੀਂ ਧਰਮਾਂ ਦੇ ਨਾਮ ਤੇ ਲੜ ਰਹੇ ਹਾਂ, 9 ਅਪ੍ਰੈਲ 1919 ਦੀ ਰਾਮਨੌਮੀ ਨੂੰ ਹਿੰਦੂ ਮੁਸਲਿਮ ਦੀ ਜੋ ਏਕਤਾ ਦੇਖਣ ਨੂੰ ਮਿਲੀ, ਉਸਨੇ ਬ੍ਰਿਟਿਸ਼ ਸਰਕਾਰ ਨੂੰ ਹਿਲਾ ਕੇ ਰੱਖਤਾ। ਉਹਨਾਂ ਦਾ ਡਿਵਾਈਡ ਐਂਡ ਰੂਲ ਪਾਲਿਸੀ ਉੱਥੇ ਫੇਲ ਹੁੰਦੀ ਦਿਖ ਰਹੀ ਸੀ। ਇਸ ਤੋਂ ਬਾਅਦ 10 ਅਪ੍ਰੈਲ 1919 ਦੀ ਸਵੇਰ ਦੇ ਟਾਈਮ Amritsar ਦੇ ਦੋ ਰਿਸਪੈਕਟਡ ਨੈਸ਼ਨਲਿਸਟ ਲੀਡਰ ਡਾਕਟਰ ਸੱਤਿਆਪਾਲ ਤੇ ਡਾਕਟਰ ਸ਼ਿਫੁਦੀਨ ਕਿਚਲੂ ਨੂੰ ਬਿਨਾਂ ਕਿਸੇ ਵਜ੍ਹਾ ਦੇ ਅਰੈਸਟ ਕੀਤਾ ਗਿਆ। ਐਂਟੀ ਰੋਲਟ ਸੱਤਿਆਗ੍ਰਹਿ ਦੇ ਚੱਲਦੇ ਪੰਜਾਬ ਵਿੱਚ ਇਹਨਾਂ ਦੋਵਾਂ ਨੇ ਬਹੁਤ ਵੱਡੀਆਂ ਤੇ ਸਫਲ ਹੜਤਾਲਾਂ ਕੀਤੀਆਂ ਸੀ। ਸ਼ਾਮ ਦੇ ਟਾਈਮ ਉਹਨਾਂ ਦੇ ਕੁਝ ਸਾਥੀ ਡਾਕਟਰ ਸਾਹਿਬ ਤੇ ਕਿਚਲੂ ਜੀ ਦੀ ਰਿਹਾਈ ਦੇ ਲਈ ਡਿਪਟੀ ਕਮਿਸ਼ਨਰ ਕੋਲ ਗਏ। ਹਾਲਾਤ ਵਿਗੜ ਗਏ ਤੇ ਉੱਥੇ ਗੋਲੀਆਂ ਦੀ ਬਰਸਾਤ ਹੋਈ। ਪੁਲਿਸ ਨੇ ਗੋਲੀਆਂ ਬਰਸਾਈਆਂ ਤੇ 20 ਲੋਕ ਮਾਰੇ ਗਏ। ਉਸੇ ਦਿਨ ਸ਼ਾਮ ਨੂੰ 5 ਬ੍ਰਿਟਿਸ਼ ਅਫਸਰ ਵੀ ਮਾਰੇ ਗਏ, ਇੱਕ ਬ੍ਰਿਟਿਸ਼ ਟੀਚਰ ਦੀ ਵੀ ਕੁੱਟਮਾਰ ਹੋਈ। ਦੋਵੇਂ ਪਾਸੇ ਬਹੁਤ ਵੱਡੇ ਜਾਨੀ ਮਾਲੀ ਨੁਕਸਾਨ ਝੱਲਣੇ ਪਏ। ਇਸ ਸਭ ਦੇ ਚੱਲਦੇ ਤੇ Amritsar 'ਚ ਸਿਚੁਏਸ਼ਨ ਨੂੰ ਕੰਟਰੋਲ ਕਰਨ ਦੇ ਲਈ ਬ੍ਰਿਟਿਸ਼ ਸਰਕਾਰ ਨੇ ਲਿਆਂਦਾ ਬ੍ਰਿਗੇਡੀਅਰ ਜਨਰਲ Reginald Dyer, ਜੋ ਕਿ ਪਹਿਲਾਂ ਜਲੰਧਰ 'ਚ ਪੋਸਟਡ ਸੀ। ਡਾਇਰ ਨੇ ਆਉਂਦੇ ਹੀ ਲਗਾਇਆ ਮਾਰਸ਼ਲ ਲਾਅ ਤੇ ਏਅਰਪਲੇਨ ਵੀ ਡਿਪਲੋਏ ਕੀਤੇ ਨਿਗਰਾਨੀ ਰੱਖਣ ਲਈ ਕਿ ਕਿਤੇ ਕੋਈ ਇਕੱਠ ਤਾਂ ਨਹੀਂ ਕੀਤੇ ਜਾ ਰਹੇ। 4 ਲੋਕਾਂ ਤੋਂ ਵੱਧ ਦੇ ਇਕੱਠ ਤੇ ਵੀ ਸਰਕਾਰ ਨੇ ਬੈਨ ਲਗਾ ਕੇ ਰੱਖਿਆ ਹੋਇਆ ਸੀ, ਪਰ ਇਹਦੀ ਜਾਣਕਾਰੀ ਬਹੁਤੇ ਲੋਕਾਂ ਨੂੰ ਸੀ ਨਹੀਂ। ਖਾਸ ਤੌਰ ਤੇ Jallianwala Bagh ਦੇ ਗੇਟ ਤੇ ਵੀ ਕੋਈ ਇਹੋ ਜਿਹੀ ਨੋਟੀਫਿਕੇਸ਼ਨ ਨਹੀਂ ਲਗਾਈ ਗਈ। 13 ਅਪ੍ਰੈਲ ਵਿਸਾਖੀ ਦਾ ਉਹ ਪਵਿੱਤਰ ਦਿਨ, ਖਾਲਸੇ ਦੇ ਲਈ ਇਹ ਦਿਨ ਕਿੰਨੀ ਕੁ ਵੱਡੀ ਅਹਿਮੀਅਤ ਰੱਖਦਾ ਮੈਨੂੰ ਸ਼ਾਇਦ ਦੱਸਣ ਦੀ ਵੀ ਲੋੜ ਨਹੀਂ ਹੈ। ਹਜ਼ਾਰਾਂ ਲੋਕ ਉਸ ਦਿਨ ਸ਼ਹਿਰ 'ਚ ਆਏ, ਕੁਛ ਤਿਉਹਾਰ ਮਨਾਉਣ ਤੇ ਕੁਛ ਵਿਰੋਧ ਜਤਾਉਣ। ਸ਼ਾਮ ਨੂੰ ਲੋਕ Jallianwala Bagh 'ਚ ਇਕੱਠੇ ਹੋਏ, ਇੱਕ ਵੱਡਾ ਮੈਦਾਨ ਜਿਹਦੇ 'ਚ ਬਾਹਰ ਜਾਣ ਦੇ ਲਈ ਬਹੁਤ ਹੀ ਭੀੜੇ ਰਸਤੇ ਸੀ। ਉਸ ਦਿਨ ਕੁਛ ਇਹੋ ਜਿਹਾ ਹੋਇਆ ਜਿਹਨੇ ਆਜ਼ਾਦੀ ਦੀ ਜੰਗ ਨੂੰ ਇੱਕ ਨਵਾਂ ਹੀ ਰੂਪ ਦੇ ਦਿੱਤਾ।
ਹਜ਼ਾਰਾਂ ਲੋਕ ਇਕੱਠੇ ਹੋਏ। ਇਸ ਦੀ ਖਬਰ ਮਿਲਦੇ ਸਾਰ ਹੀ ਜਨਰਲ ਡਾਇਰ ਦੋ ਬਖਤਰਬੰਦ ਗੱਡੀਆਂ ਤੇ ਬਹੁਤ ਸਾਰੇ ਫੌਜੀ ਲੈ ਕੇ Jallianwala Bagh ਵੱਲ ਨੂੰ ਚੱਲ ਪਿਆ। ਤਕਰੀਬਨ ਸ਼ਾਮ ਦੇ 4:30 ਵਜੇ ਜਨਰਲ ਡਾਇਰ ਤੇ ਉਹਦੇ ਤਕਰੀਬਨ 90 ਫੌਜੀ ਨਿਹੱਥੇ ਤੇ ਇਨੋਸੈਂਟ ਲੋਕਾਂ ਵੱਲ ਬੰਦੂਕਾਂ ਤਾਣ ਕੇ ਖੜ੍ਹ ਗਏ। ਸਾਰੇ ਬਾਹਰ ਜਾਣ ਦੇ ਰਸਤੇ ਬੰਦ ਕਰ ਦਿੱਤੇ ਗਏ। ਡਾਇਰ ਨੇ ਬਿਨਾਂ ਕਿਸੇ ਵਾਰਨਿੰਗ ਹੁਕਮ ਦਿੱਤੇ ਤੇ ਕਿਹਾ, ਫਾਇਰ। ਕੁਝ 11 ਮਿੰਟ ਗੋਲੀਆਂ ਚੱਲੀਆਂ ਤੇ ਉਦੋਂ ਜਾ ਕੇ ਰੁਕੀਆਂ ਜਦੋਂ ਬ੍ਰਿਟਿਸ਼ ਆਰਮੀ ਕੋਲੇ ਗੋਲੀਆਂ ਖਤਮ ਹੋ ਗਈਆਂ। ਲੋਕਾਂ ਕੋਲ ਲੁਕਣ ਲਈ, ਭੱਜਣ ਲਈ ਕੋਈ ਥਾਂ ਨਹੀਂ ਸੀ। ਸਾਰੇ ਬਾਹਰ ਜਾਣ ਦੇ ਦਰਵਾਜ਼ੇ ਵੀ ਬੰਦ ਸੀ। ਇਹ ਵੀ ਕਿਹਾ ਜਾਂਦਾ ਕਿ ਲੋਕਾਂ ਨੇ ਜਾਨ ਬਚਾਉਣ ਦੇ ਲਈ ਖੂਹ ਦੇ ਵਿੱਚ ਵੀ ਛਾਲਾਂ ਮਾਰੀਆਂ। ਜ਼ਾਲਮਾਂ ਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ। ਭਰਪੂਰ ਸਿੰਘ, ਜੋ ਕਿ 13 ਅਪ੍ਰੈਲ 1919 ਨੂੰ 4 ਸਾਲ ਦੇ ਸੀ, ਉਹ ਆਪਣੇ ਦਾਦਾ ਜੀ ਦੇ ਨਾਲ ਉਸ ਬਾਗ ਦੇ ਵਿੱਚ ਮੌਜੂਦ ਸੀ। ਉਹਨਾਂ ਨੇ BBC channel ਦੇ ਨਾਲ ਗੱਲ ਕਰਦਿਆਂ ਇਹ ਵੀ ਦੱਸਿਆ ਕਿ ਉਹਨਾਂ ਦੇ ਦਾਦਾ ਜੀ ਤਾਂ ਬਚ ਨਹੀਂ ਪਾਏ, ਬਟ ਉਹਨਾਂ ਦੇ ਦਾਦਾ ਜੀ ਨੇ ਭਰਪੂਰ ਸਿੰਘ ਜੀ ਨੂੰ ਕੰਧ ਦੇ ਉੱਪਰ ਦੀ ਹਵਾ 'ਚ ਸਿੱਟ ਕੇ ਬਾਹਰ ਕੱਢ ਦਿੱਤਾ ਸੀ। ਕਾਫੀ ਉੱਪਰੋਂ ਡਿੱਗਣ ਦੇ ਨਾਲ ਭਰਪੂਰ ਸਿੰਘ ਜੀ ਦੀ ਬਾਂਹ ਤਾਂ ਟੁੱਟ ਗਈ, ਪਰ ਉਹ ਜ਼ਿੰਦਾ ਰਹੇ ਸਾਨੂੰ ਇਹ ਕਹਾਣੀਆਂ ਦੱਸਣ ਦੇ ਲਈ। 2009 ਦੇ ਵਿੱਚ 113 ਸਾਲ ਦੀ ਉਮਰ ਦੇ ਵਿੱਚ ਉਹ ਵੀ ਅਕਾਲ ਚਲਾਣਾ ਕਰ ਗਏ। ਡੇਟਾ ਜਨਤਕ ਕੀਤਾ ਗਿਆ। ਬ੍ਰਿਟਿਸ਼ ਸਰਕਾਰ ਦੇ ਮੁਤਾਬਿਕ 300 ਲੋਕ ਮਾਰੇ ਗਏ, ਪਰ ਇੰਡੀਅਨ ਨੈਸ਼ਨਲ ਕਾਂਗਰਸ ਦਾ ਡੇਟਾ ਕੁਝ ਹੋਰ ਕਹਿੰਦਾ ਸੀ। ਉਹਨਾਂ ਦਾ ਡੇਟਾ ਇਹ ਕਹਿ ਰਿਹਾ ਸੀ ਕਿ 1000 ਤੋਂ ਵੀ ਵੱਧ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ। ਇਹ ਖਬਰ ਦੇਸ਼ 'ਚ ਅੱਗ ਵਾਂਗੂ ਫੈਲੀ। ਇਸ ਖਬਰ ਨੇ ਫਿਰ ਪੈਦਾ ਕੀਤਾ ਭਗਤ ਸਿੰਘ ਨੂੰ। ਇਸ ਖਬਰ ਨੇ ਹੀ ਫਿਰ ਪੈਦਾ ਕੀਤਾ ਊਧਮ ਸਿੰਘ ਨੂੰ। ਦੇਸ਼ 'ਚ ਲੋਕਾਂ ਦਾ ਆਜ਼ਾਦੀ ਨੂੰ ਲੈ ਕੇ ਇੱਕ ਨਵਾਂ ਹੀ ਨਜ਼ਰੀਆ ਦੇਖਣ ਨੂੰ ਮਿਲਿਆ। ਲੋਕਾਂ ਦੀ ਪਾਰਟਿਸਿਪੇਸ਼ਨ ਫਰੀਡਮ ਫਾਈਟ ਦੇ ਵਿੱਚ ਹੋਰ ਵੀ ਜ਼ਿਆਦਾ ਵੱਧ ਗਈ। ਰਵਿੰਦਰਨਾਥ ਟੈਗੋਰ ਨੇ ਆਪਣਾ ਨਾਈਟਹੁੱਡ ਅਵਾਰਡ ਵਾਪਸ ਕੀਤਾ। ਮਹਾਤਮਾ ਗਾਂਧੀ ਨੇ ਇਸ ਘਟਨਾ ਤੋਂ ਬਾਅਦ ਨਾਨ ਕੋਆਪਰੇਸ਼ਨ ਮੂਵਮੈਂਟ ਸ਼ੁਰੂ ਕੀਤੀ। ਪੂਰਾ ਦੇਸ਼ ਜਿਵੇਂ ਜਾਗ ਹੀ ਉੱਠਿਆ ਸੀ। ਇਸ ਤੋਂ ਬਾਅਦ ਜਨਰਲ ਡਾਇਰ ਨੂੰ ਬ੍ਰਿਟਿਸ਼ ਪਾਰਲੀਮੈਂਟ ਨੇ ਰਿਟਾਇਰ ਕਰ ਦਿੱਤਾ, ਪਰ ਹੈਰਾਨੀ ਦੀ ਗੱਲ ਇਹ ਆ ਕਿ ਇੰਗਲੈਂਡ ਦੇ ਵਿੱਚ ਜਨਰਲ ਡਾਇਰ ਬਹੁਤ ਲੋਕਾਂ ਦਾ ਹੀਰੋ ਬਣ ਗਿਆ। ਉੱਥੇ ਲੋਕਾਂ ਦਾ ਕਹਿਣਾ ਸੀ ਕਿ ਇਹਨੇ ਬ੍ਰਿਟਿਸ਼ ਸਰਕਾਰ ਨੂੰ ਬਚਾਇਆ। ਉਹਦੇ ਸਪੋਰਟਰਸ ਨੇ 26,000 ਪਾਉਂਡ ਵੀ ਇਕੱਠੇ ਕੀਤੇ ਜਨਰਲ ਡਾਇਰ ਨੂੰ ਦੇਣ ਦੇ ਲਈ ਕਿ ਉਹ ਆਪਣੀ ਲਾਈਫ ਬੜੇ ਆਰਾਮ ਦੇ ਨਾਲ ਬਤੀਤ ਕਰ ਸਕੇ। ਉਸ ਰਾਤ ਹੀ ਇਹ ਕਿਹਾ ਜਾਂਦਾ ਕਿ ਊਧਮ ਸਿੰਘ ਵੀ ਕੁਝ ਆਪਣੇ ਸਾਥੀਆਂ ਦੇ ਨਾਲ Jallianwala Bagh ਦੇ ਜ਼ਖਮੀ ਲੋਕਾਂ ਦੀ ਸੇਵਾ ਕਰ ਰਹੇ ਸੀ। ਉਹ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਪਹੁੰਚਾ ਰਹੇ ਸੀ। ਅਗਲੇ ਦਿਨ ਇਹ ਕਿਹਾ ਜਾਂਦਾ ਕਿ ਭਗਤ ਸਿੰਘ ਵੀ ਉਸ ਖੂਨ ਦੇ ਨਾਲ ਲੱਥਪੱਥ ਧਰਤੀ ਤੇ ਪਹੁੰਚੇ। ਉੱਥੇ ਕਤਲੇਆਮ ਦੇਖ ਕੇ ਉਹਨਾਂ ਨੇ ਇਹ ਸਹੁੰ ਖਾਧੀ ਕਿ ਉਹ ਹੁਣ ਅੰਗਰੇਜ਼ੀ ਸਰਕਾਰ ਨੂੰ ਦੇਸ਼ ਚੋਂ ਬਾਹਰ ਕੱਢ ਕੇ ਹੀ ਸਾਹ ਲੈਣਗੇ। Jallianwala Bagh ਹੀ ਕਾਰਨ ਬਣਿਆ ਦੇਸ਼ 'ਚ ਆਜ਼ਾਦੀ ਦੀ ਲੜਾਈ ਹੋਰ ਤੇਜ਼ ਕਰਨ ਦਾ। Jallianwala Bagh ਕਤਲੇਆਮ ਤੋਂ 11 ਸਾਲ 11 ਮਹੀਨੇ ਬਾਅਦ 23 ਮਾਰਚ 1931 ਨੂੰ Jallianwala Bagh 'ਚੋਂ ਪੈਦਾ ਹੋਇਆ ਇੱਕ ਕ੍ਰਾਂਤੀਕਾਰੀ ਭਗਤ ਸਿੰਘ, ਉਹਨੂੰ ਸਾਰੇ ਕਾਨੂੰਨਾਂ ਦੇ ਖਿਲਾਫ ਜਾ ਕੇ ਫਾਂਸੀ ਦਿੱਤੀ ਗਈ। ਉਸ ਤੋਂ ਪਹਿਲਾਂ ਇਹ ਕਦੇ ਨਹੀਂ ਹੋਇਆ ਸੀ ਕਿ ਸ਼ਾਮ ਦੇ ਟਾਈਮ ਕਿਸੇ ਨੂੰ ਫਾਂਸੀ ਦਿੱਤੀ ਗਈ ਹੋਵੇ, ਉਹ ਵੀ ਨਿਰਧਾਰਿਤ ਸਮੇਂ ਤੋਂ ਪਹਿਲਾਂ। Jallianwala Bagh ਕਤਲੇਆਮ ਤੋਂ 20 ਸਾਲ 11 ਮਹੀਨੇ ਬਾਅਦ ਪੰਜਾਬ ਦਾ ਉਹ ਯੋਧਾ ਜੋ 1919 ਦੀ ਵਿਸਾਖੀ 'ਚ 19 ਸਾਲਾਂ ਦਾ ਸੀ, ਉਹਨੇ ਇੰਗਲੈਂਡ ਜਾ ਕੇ ਮਾਈਕਲ ਓਡਵਾਇਰ, ਜੋ ਕਿ ਲੈਫਟੀਨੈਂਟ ਗਵਰਨਰ ਆਫ ਪੰਜਾਬ ਸੀ ਉਸ ਟਾਈਮ ਦਾ, ਜਿਹੜੀ ਕਿ ਹਾਈਐਸਟ ਬ੍ਰਿਟਿਸ਼ ਅਥਾਰਟੀ ਪੋਸਟ ਹੁੰਦੀ ਸੀ ਕਿਸੇ ਵੀ ਸਟੇਟ ਦੀ, ਜਿਹਦੇ ਹੁਕਮਾਂ ਦੇ ਚੱਲਦੇ ਹੀ ਇਹ ਸਾਰਾ ਕੁਝ ਹੋਇਆ ਸੀ, ਉਹਨੂੰ ਮਾਰ ਕੇ ਊਧਮ ਸਿੰਘ ਨੇ ਆਪਣਾ ਬਦਲਾ ਲਿਆ ਤੇ 31 ਜੁਲਾਈ 1940 ਨੂੰ ਉਹਨੇ ਵੀ ਆਪਣੀ ਜਾਨ ਦੇਸ਼ ਤੋਂ ਵਾਰ ਦਿੱਤੀ।
ਉਹਨਾਂ ਦੀ ਬਾਡੀ ਵੀ ਉਸ ਤੋਂ ਅੱਗੇ 34 ਸਾਲ ਬਾਅਦ 1974 ਚ ਇੰਡੀਆ ਲਿਆਂਦੀ ਗਈ, ਜਿਹਦੇ ਤੇ ਅਲੱਗ ਤੋਂ ਡਿਟੇਲ 'ਚ ਅਸੀਂ ਵੀਡੀਓ ਬਣਾਵਾਂਗੇ। ਅੱਜ ਵੀ ਜੇ ਤੁਸੀਂ Jallianwala Bagh ਜਾਓ ਤਾਂ ਕੰਧਾਂ ਤੇ ਗੋਲੀਆਂ ਦੇ ਨਿਸ਼ਾਨ ਨੇ। ਅੱਖਾਂ ਬੰਦ ਕਰਕੇ ਧਿਆਨ ਨਾਲ ਸੁਣੋ ਤਾਂ ਤੁਹਾਨੂੰ ਲੋਕਾਂ ਦੀਆਂ ਚੀਕਾਂ ਅੱਜ ਵੀ ਸੁਣਾਈ ਦੇਣਗੀਆਂ। ਇਹ ਸਿਰਫ ਜਗ੍ਹਾ ਨਹੀਂ, ਇਹ ਇੱਕ ਯਾਦ ਆ। ਇਹ ਇੱਕ ਜ਼ਿੰਦਾ ਸਬੂਤ ਆ ਕਿ ਆਜ਼ਾਦੀ ਕੋਈ ਤੋਹਫੇ 'ਚ ਨਹੀਂ ਮਿਲੀ ਸੀ, ਇਹ ਖੂਨ ਨਾਲ ਲਿਖੀ ਗਈ ਸੀ। ਅਫਸੋਸ ਹੁੰਦਾ ਅੱਜ ਕੱਲ੍ਹ ਦੇ ਬੱਚੇ ਜੋ ਉੱਥੇ ਜਾ ਕੇ ਕਰਦੇ ਨੇ ਉਹ ਦੇਖ ਕੇ। ਉਹ ਜਗ੍ਹਾ ਦੀ ਅਹਿਮੀਅਤ ਨੂੰ ਸਮਝਣਾ ਸਾਡੇ ਲਈ ਜ਼ਰੂਰੀ ਆ। ਆਓ ਉਸ ਜਗ੍ਹਾ ਦੀ ਅਹਿਮੀਅਤ ਨੂੰ ਜਾਣੀਏ ਤੇ ਸ਼ਹੀਦਾਂ ਦਾ ਸਤਿਕਾਰ ਕਰਨਾ ਸਿੱਖੀਏ।